ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਪਚਪਕਲੀ ਕਲਾਂ ਸਮਰਾਲਾ ਥਾਣੇ ਦੇ ਏਰੀਆ ਚੋਂ ਪੰਦਰ ਇੱਥੇ ਸਾਨੂੰ 22:00 ਵਜੇ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ ਜੋ ਸਾਨੂੰ ਵੀਡੀਓ ਫੁਟੇਜ ਚੋਂ ਪਤਾ ਲੱਗਿਆ ਵੈਪਨ ਸਿੱਕੇ ਤੇ ਉਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬbery ਕੀਤੀ ਤੇ ਤਿੰਨਾਂ ਕੋ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗੰਨ ਮੈਂ ਸੀਦਾ ਫਸੀ ਵੀ ਉਹਦੇ ਕੋਲ ਇੱਥੇ ਜੋ ਅਸੀਂ ਖੜਕੇ ਦੀ ਬਾਤ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ-ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਹਾਂਜੀ ਉਹਨਾਂ ਇੱਕ ਬੰਦਾ ਕਾਊਂਟ ਖਲੋਣਾ ਆਇਆ ਸੀ ਮਾਇਂ ਸ਼ਾਇਦ ਹੋ ਸਕਦਾ ਵੀ ਉਹਦੇ ਨਾਲ ਹੀ ਆਇਆ ਹੋਵੇ ਉਹਨੂੰ ਕਿਹਾ ਵੀ ਐਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹਨਾਂ ਐ ਸਮਝੇ ਨਹੀਂ ਹੈਗਾ ਚੀਜ਼ ਨੂੰ ਫੇਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਕੀ ਐ ਸਮਾਂ ਕਿੰਨੇ ਵਜੇ ਦਾ ਸਵੇਰ 2:30 ਵਜੇ ਦੇ ਆਸਪਾਸ ਸੀ ਹਰ ਕਰੀਬ 2:30 ਵਜੇ ਸਮਰਾਲਾ ਨੇੜੇ ਪਿੰਡ ਵਗਲੀ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਗਨਪੁਆਇੰਟ ਤੇ ਬੈਂਕ ਚੋਰੀ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਬੈਂਕ ਦੇ ਅੰਦਰ ਅਣਪਛਾਤੇ ਲੁਟੇਰਿਆਂ ਵੱਲੋਂ ਆਪਣੇ ਹਥਿਆਰ ਨਾਲ ਫਾਇਰ ਵੀ ਕੀਤਾ ਗਿਆ ਜਾਣਕਾਰੀ ਅਨੁਸਾਰ ਦੁਪਹਿਰ 2:30 ਵਜੇ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਮੂਟਾਕੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਗਨਮੈਨ ਨਾਲ ਹਥੋਪਾਈ ਕਰਨ ਤੋਂ ਬਾਅਦ ਹਥਿਆਰਾਂ ਦੇ ਦਮਤੇ ਸਟਾਫ ਨੂੰ ਬੰਦਕ ਬਣਾ ਕਰੇ 15 ਤੋਂ 16 ਲੱਖ ਰੁਪਏ ਲੁੱਟ ਕੇ ਲੈ ਗਏ ਅਣਪਛਾਤੇ ਲੁਟੇਰਿਆਂ ਨੇ ਬੈਂਕ ਦੇ ਗਨਮੈਨ ਦੀ ਬੰਦੂਕ ਨੂੰ ਖੋਹ ਲਿਆ ਅਤੇ ਬੈਂਕ ਲੁੱਟਣ ਤੋਂ ਬਾਅਦ ਜਾਂਦੇ ਸਮੇਂ ਗਨਮੈਨ ਦੀ ਬੰਦੂਕ ਨੂੰ ਉੱਥੇ ਹੀ ਸੁੱਟ ਕੇ ਫਰਾਰ ਹੋ ਜਾਂਦੇ ਨੇ ਇਸ ਘਟਨਾ ਤੋਂ ਬਾਅਦ ਪਿੰਡ ਅਤੇ ਆਲੇ ਦੁਆਲੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਦੀ ਟੀਮ ਅਤੇ ਖੰਨਾ ਦੇ ਐਸਐਸਪੀ ਅਵਨੀਤ ਕੌਂਡਲ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਤੇ ਪੰਜਾਬ ਐਂਡ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਜਟ ਫਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਹੈ ਸਾਨੂੰ 2-3 ਤੋਂ 4 ਦਿਨ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀ ਤੇ ਤਿੰਨ ਤੇ ਇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ ਤੋਂ ਸਾਨੂੰ ਵੀਡੀਓ ਫੁਟੇਜ ਜੀ ਪਤਾ ਲੱਗਿਆ ਵੈਪਨ ਸੀਗੇ ਤੇ ਉਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਤੇ ਬਾਅਦ ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਰਾਉਂਡ ਫਗੜਾ ਲਗਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ ਔਰ ਜਿਹੜਾ ਇੱਥੇ ਗਾਰਡ ਸੀਗਾ ਉਹ ਵੀ ਫੁਟੇਜ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਕੀਤੀ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਤ ਕਰਦਣ ਦੀ ਸਿਰ ਉੱਤੇ ਜਿਹੜਾ ਕਈ ਲੋਕ ਵੀ ਕਹਿੰਿਆ ਸੀਗਾ ਵਨ ਆਫ ਦਾ ਅਕਿਊਜ਼ੇਸ ਅਤੇ ਕਿਹਾ Wi-Fi ਵੀ ਕਿਤਨਾ ਜੋ ਇਥੇ ਮੌਕੇ ਤੇ ਪਤਾ ਲੱਗੇ ਐਂਡ ਦੇ ਫਲੈਡ ਆਫ ਪੈਸਾ ਲੈ ਕੇ ਉਹ ਭੱਜ ਗਏ ਤੇ ਹੁਣ ਅਸੀਂ ਜੀ ਸਾਰੇ ਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਸੀ ਅੱਗੇ ਵੀ ਫੇਸ ਦਿੱਤੀਆਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦੋਂ ਜਲਦ ਇਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਜਿਨ੍ਹਾਂ ਦੀ ਰਿਕਵਰੀ ਕਰਾਈ ਮੈਮ ਅੰਮ੍ਰਿਸਵਾ ਕਿੱਧਰ ਰੁਕ ਗਏ ਨੇ ਜੀ ਹਲੇ ਤਾਂ ਜੋ ਫੁਟੇਜ ਬਤਾ ਲਗੇ ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕਨਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਹੈ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ ਮੈਂ ਇੱਥੇ ਮੈਂ ਔਰ ਐਸਪੀ ਟੀਮ ਮੌਕੇ ਤੇ ਆਈ ਸੀ ਤੇ ਬਾਕੀ ਜੋ ਵੀ ਡਿਟੇਲਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਦੇ ਰਹੇ ਹਾਂ ਇੱਕ ਫਾਇਰ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ ਇੱਕ ਤਾਂ ਇਹਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਹੈ ਕੱਪੜੇ ਨਾਲ ਬਟ ਇੱਕ ਫਾਇਰ ਵੀਡੀਓ ਤੁਹਾਨੂੰ ਅਗਰ ਵੀ ਆਉਂਦਾ ਹੈ ਇੱਕ ਤਾਂ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ ਫਟੋ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਛੱਡ ਕੇ ਪੱਜ ਗਏ ਸੀ ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਸੀ ਹਲੇ ਜੀ ਫੁਟੇਜ 'ਚ ਨਾ ਕਲੀਅਰ ਨਹੀਂ ਹੈ ਬਟ ਬਾਈਕ ਤੇ ਤਿੰਨੋਂ ਬਾਈਕ ਤੇ ਆਏ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗਦਾ ਹੈ ਉਹਨਾਂ ਦਾ ਨਾਮ ਕਿੰਨੀ ਰਕਮ ਸੀ ਜਿਹੜੀ ਲੁੱਟੀ ਜੋ ਜੇ ਬੈਂਕ ਤੇ ਇਹ ਅਫੀਸਰ ਜੇ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਕਰੀ ਕਰਨਾਗਰੇ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਡਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਫੇਸ ਜੀਡੀਵੀ ਕੈਮਰਾ ਦੇ ਵਿੱਚ ਦੇਖਿਆ ਤੇ ਪਹਿਲਾ ਫੈਸਲਾ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਸੀ ਜਿਹੜਾ ਗਨਮੈਂਟ ਸੀ ਰਫਲ ਦੀ ਇਹਦੇ ਕੋਲੋਂ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿਚਰੇ ਕਿ ਕਿਚਰੇ ਬੜੇ ਕਿਚਰੇ ਬੈਂਕ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਹੈ ਪੰਜਾਬ ਵਟਸਾ ਬੈਂਕ ਜੀ ਤਿੰਨ ਜਾਣੇ ਸੀ ਤਿੰਨ ਜਾਣੇ ਸੀ ਹਾਂ ਜੀ ਰੁਪਾਤਨੀ ਪੈਸੇ ਦਾ ਦੇਣ ਤਾਂ 15 ਲੱਖ ਲੈ ਕੇ ਸ਼ਹਿਰ ਮੇਰੇ ਕੋਲ ਕਿੰਨਾ ਹੋਊਗਾ ਕੋਈ ਘੋੜੀ ਚੱਲੀ ਹੈ ਘੋੜੀ ਚੱਲੀ ਹੈ ਰਹਿ ਜਾਂ ਅੰਦਰ ਜੀ ਹਾਂ ਜੀ ਠੀਕ ਯਾਹਾਂ ਆ ਬਟੋ ਨਿਸ਼ਾਨੀ ਬਾਕੀ ਆ ਪੈਸੇ ਲੈ ਰਹੀ ਹੈ ਚੋਰੀ ਕਰ ਰਹੀ ਹੈ ਤੇ ਤੇ ਇਹੀ ਆਹੀ ਪੈਂਡਾ ਨਹੀਂ ਨਹੀਂ ਜੀ ਆਹੀ ਪੈਂਡਾ ਆਪਾਂ ਦੇਖ ਕਿੱਧਰ ਆਈ ਸੀ ਕਿੱਧਰ ਆਏ ਸੀਗੇ ਜੀ ਇੱਧਰੋਂ ਮੋੜਿਆ ਇੱਥੇ ਮੋੜ ਸੜ ਖੜਾ ਹੈ ਜੀ 16 ਕੈਮਰਾ ਇੱਥੇ ਦੇਖ ਲੈ ਜੀ ਜਿਹੜੀ ਵੀ ਆਲੇ ਪੈਈ ਬੈਂਕ ਦੇ ਬਾਹਰ ਇੱਕੋ ਸਟੂਡੀਓ ਤਾਂ ਲੱਗਿਆ ਹੋਇਆ ਠੀਕ ਸ਼ਿਨਾਬੀ ਗੁਰਪ੍ਰੀਤ ਸਿੰਘ ਬਣੀ ਪਾਲਾ ਕੀ ਹੋਇਆ ਥੀ ਉਹ ਰਹੇ ਕਿ ਇੱਥੇ ਜਿਵੇਂ ਅਸੀਂ ਖੜਕੀ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਪਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲੋਂ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ ਕਿੰਨੇ ਵਿਅਕਤੀ ਸੀ ਫੌਜੀ ਸਾਹਿਬ ਤੋਂ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋ ਰਫਲਾ ਪਿਸਟਲ ਸੀਗੇ ਅੰਦਰ ਝੜਪ ਹੋਈ ਅੰਦਰ ਝੜਪ ਹੋਈ ਹੈ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਹੈ ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ ਉਹ ਰਸਤੇ 'ਚ ਸਿੱਟ ਗਏ ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ ਕਿੰਨੇ ਰਾਉਂਡ ਫਾਇਰ ਹੋਏ ਅਰਾਊਂਡ ਦਾ ਹੈ ਜੈ ਐਕਸਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦੱਸ ਦਾ ਮਾਹੌਲ ਕ੍ਰੀਏਟ ਕੀਤਾ ਜਿਹੜੇ ਦੇਖਦੇ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਗੋਹਾ ਦਿਨੋ ਦਿਨ ਬਾਅਦ ਕਿੱਥੇ ਜਾ ਕੇ ਤੇ ਨੂੰ ਹੁਣ ਇਸ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾਂ ਤੁਨੂੰ ਇਹਦੇ ਵਿੱਚ ਵੀਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਰੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਇਆ ਤਾਂ ਨਹੀਂ ਪਤਾ ਲੱਗਿਆ ਜਾਣ ਲੱਗੇ ਉਹ ਬਗਲੀ ਤੋਂ ਲੁੱਟ ਦੀ ਵਾਰਦਾਤ ਕਰਕੇ ਬੀਜੇ ਵੱਲ ਨੂੰ ਗਏ ਨੇ ਇਹਨੇ ਹਲਕਾ ਲੁਟੇਰੀ ਆਇਤੀ ਬੈਂਕ ਹਾਂਜੀ ਉਹਨਾਂ ਇੱਕ ਬੰਦਾ account ਖਣਾਉਣਾ ਸੀ ਮਾਇ ਸ਼ਾਇਦ ਹੋ ਸਕਦਾ ਵੀ ਉਹਦੇ ਨਾਲੇ ਆਇਆ ਹੋਵੇ ਉਹਨੂੰ ਕਿਹਾ ਵੀ ਐਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹਨਾਂ ਆਏ ਸਮਝੇ ਨਹੀਂ ਹੈਗਾ ਚੀਜ਼ ਨੂੰ ਫਿਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜੇ ਦੀ ਗੱਲ ਸੀ ਟਾਈਮ ਸਮਾਂ ਕਿੰਨੇ ਵਜੇ ਸੀ ਸਵਾ 2:30 ਵਜੇ ਦੇ ਆਸ-ਪਾਸ ਸੀ ਜਦੋਂ ਪਹਿਲ ਇੱਕ ਬੰਦਾ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ ਉਹਨਾਂ ਨੂੰ ਮੂਲ ਪਿੱਟਿਆ ਮੂਲ ਮੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਕੱਪੜਾ ਕਿੰਨੇ ਜਣੇ ਸੀ ਲੰਮਾ ਟੋਟਲ ਤਿੰਨ ਬੰਦੇ ਸੀ ਹਜ਼ਾਰ ਸੀ ਉਹਨਾਂ ਉੱਤੇ ਹਜ਼ਾਰ ਤਿੰਨਾਂ ਕੋਲੇ ਸੀ ਜੇ ਚੋਬੀ ਉਹਦੇ ਕਿਸ ਤਰ੍ਹਾਂ ਉਹਨਾਂ ਨਾਲ ਲੜਦੇ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਬਈ ਮੂੰਹ ਖੋਲ ਲਾ ਵੀ ਕੈਮਰੇ ਲੱਗੇ ਹੋਣੇ ਵੀ ਮੇਰੀ ਵੀ ਨੌਕਰੀ ਵਾਲਾ ਵੀ ਤੋਂ ਫਿਰ ਜਾਨੋਂ ਉਹਨੇ ਹਵਾਲ ਕਾਰਡ ਕੱਢ ਕੇ ਉਹ ਫਿਰ ਪੈਰਾ ਦੇ ਫੋਨ ਮਾਰਿਆ ਜੀ ਫਾਇਰ ਫਿਰ ਮੈਨੂੰ ਗਨ ਛੱਡਣੀ ਪਈ ਗਈ ਇਸ ਚੀਜ਼ ਗਨ ਤੁਹਾਡੀ ਲੈ ਗਈ ਉਹ ਲੈ ਗਈ ਜੀ ਬਾਹਰ ਤੱਕ ਤੇ ਹਾਂਜੀ ਜੇ ਬਾਹਰੋਂ ਗਨ ਚੱਕੀ ਮੈਂ ਫਿਰ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੰਗ ਚੱਕੀ ਜੀ ਕਿੰਨਾ ਕਿੰਨਾ ਟਾਈਮ ਲੱਗਿਆ ਜੀ ਸਾਰੀ ਕੱਢਣਾਂ ਨੂੰ ਬਾਅਦ ਤਨ ਕਮੈਂਡ ਦੇ ਵਿੱਚ ਢਾਈ ਤਿੰਨ ਮਿੰਟ ਦੇ ਵਿੱਚ ਕਿੰਨਾ ਟਾਈਮ ਲੱਗਿਆ ਪੂਰਾ ਕਾਉਂਟਰ ਤੋਂ ਚੱਕ ਕੇ ਲੈ ਕੇ ਆਇਆ ਅੰਦਰੋਂ ਕਾਉਂਟਰ ਜੀ ਕੱਢ ਕੇ ਲੈ ਗਏ ਨਹੀਂ ਫਾਇਰ ਕਿੰਨੇ ਕਿੱਥੇ ਤੋਂ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਸਿਰ ਆਪ ਨਾਲ ਕੋਈ ਉਹਨਾਂ ਨੇ ਕੋਈ ਤੀਕੇ ਬਦਤਮੀਜ਼ੀ ਕੀਤੀ ਹੈ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਬਸ ਗਲੀ ਗਲੋਹ ਜੀ ਵੇ ਖੜੇ ਰਹੋ ਨਹੀਂ ਗੋਲੀ ਮਾਰੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਜੀ ਸਿਸਟਮਰ ਸੀ ਕੋਈ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਹਾਂਜੀ ਇਹਨਾਂ ਭਾਈ ਹੋਗਾ ਵੀ ਉਹਦੇ ਨਾਲ ਆਇਆ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ ਦੋ ਚਾਰ ਸੈਕਿੰਡ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਇਦੋਂ ਫਿਰ ਸਾਡਾ ਕੰਮ ਕਾਫੀ ਬਾਤ ਸੀ ਸਿਕਿਉਰਟੀ ਅਲਾਰਮ ਚ ਜਾਇਆ ਗਿਆ ਹਾਂਜੀ ਸਿਕਿਉਰਟੀ ਅਲਾਰਮ ਚ ਜਾਇਆ ਗਿਆ ਲਾਰਮ ਚੱਲ ਰਹੀ ਨਹੀਂ ਸਾਰੇ ਨਹੀਂ ਕੋਈ ਸਟਨ ਨਹੀਂ ਬਜਾਈ ਉਸ ਦਾ